ਆ ਪੰਜਾਬ ਪੁਲਿਸ ਦੀ ਗੱਡੀ ਆ ਭਰਾਵੋ ਇਹ ਪੰਜਾਬ ਆ ਮੈਂ ਖਨੌਰੀ ਦੀ ਗੱਲ ਨਹੀਂ ਕਰਦਾ ਮੈਂ ਹਰਿਆਣੇ ਦੀ ਗੱਲ ਨਹੀਂ ਕਰਦਾ ਕਿਹੜੀ ਕਰਤੂਤ ਹੋ ਚੁੱਕੀ ਹੋਈ ਐ ਪੰਜਾਬ ਸਰਕਾਰ ਪੰਜਾਬ ਦਾ ਪ੍ਰਸ਼ਾਸਨ ਆ ਇਹ ਇਕੱਲਾ ਖਨੌਰੀ ਦੇ ਬਾਡਰ ਤੇ ਨਹੀਂ ਲੱਗਿਆ ਇਹ ਪਿੰਡ ਪਿੰਡ ਲੱਗੂਗਾ ਦੇਖੋ ਬਣਵਾਇਆ ਹੈ ਇਹਨਾਂ ਨੇ ਇਹ ਥੋਡੀਆਂ ਛੜਕਾਂ ਤੇ ਥੋਡੇ ਘਰੇ ਥੋਡੇ ਘਰਾਂ ਚ ਆਲ ਹੋਣਗੇ ਭਾਈ ਇਹ ਇਹ ਲੋਕੋ ਤੁਸੀਂ ਘਰਾਂ ਤੋਂ ਨਾ ਨਿਕਲੇ ਤੁਸੀਂ ਦਿੱਲੀ ਦੀਆਂ ਗੱਲਾਂ ਛੱਡੋ ਹਰਿਆਣੇ ਦੀ ਗੱਲ ਛੱਡੋ ਪਿੰਡਾਂ ਦੀਆਂ ਸੜਕਾਂ ਤੇ ਲਾਉਣ ਵਾਸਤੇ ਰੋੜ ਕੇ ਤੁਹਾਡੇ ਅੱਗੇ ਕਰਨ ਵਾਸਤੇ ਲਿਆਂਦਾ ਹੋਇਆ ਆ ਇਹ ਭਗਮਾਨਤਮਾਨ ਦੀ ਸਰਕਾਰ ਐਥੇ ਦੀ ਪੰਜਾਬ ਪੁਲਿਸ ਇਹ ਖੰਨੇ ਹੋਰਾ ਕਰਕੇ ਬਣਾਏ ਨੇ ਬਾਈ ਨਿਕਲਣਾ ਪਊਗਾ ਕਰਾਂ ਤੋਂ ਵੱਡੇ ਪੰਦਰ ਤੇ ਇਕੱਲੇ ਇਕੱਲੇ ਬੰਦੇ ਨੂੰ ਵੱਡੇ ਪੰਦਰ ਤੇ ਵਿਰੋਧ ਕਰਨਾ ਪਊਗਾ ਲੋਕੋ ਆ ਤੁਹਾਡੇ ਵਾਸਤੇ ਪਿੰਡਾਂ ਚ ਰੋੜ ਕੇ ਤੁਹਾਡੇ ਮੂਹਰੇ ਕਰਨ ਵਾਸਤੇ ਲਿਆਂਦੇ ਪੰਜਾਬ ਪੁਲਿਸ ਨੇ ਹਾਂ ਆ ਗੱਡੀ ਸਾਡੇ ਕੋਲ ਦੀ ਲੰਗੀ ਚੱਦੀ ਅੱਜ ਖੰਡੇ ਦਾ ਵਿਰੋਧ ਕਰੇ ਅੱਜੇ ਬਣਵਾ ਕੇ ਲੈ ਕੇ ਆਏ ਨੇ ਮਿੰਟਾ ਜਾ ਆ ਜਾ ਤੱਤਾ ਪਿਆ ਹਜੇ ਇਹ ਪ੍ਰਧਾਨ ਜੀ ਸੈਂਟਰ ਦੀ ਸਰਕਾਰ ਦੀ ਚਾਹ ਸੈਂਟਰ ਦੀ ਸਰਕਾਰ ਦੀ ਨਹੀਂ ਕੋਈ ਇਹ ਪੰਜਾਬ ਸਰਕਾਰ ਚੋਣ ਕਮਿਸ਼ਨਰ ਦੇ ਕਹਿਣ ਤੇ ਜੋਗਲਾ ਕਰਨ ਨੂੰ ਸਾਡਾ ਡੈਮੋਕਰੇਟ ਆ ਗ੍ਰਾਮ ਆ ਉਹਨੂੰ ਡੈਮੋਕਰੇਟ ਤਰੀਕਾ ਜਿਹੜਾ ਆ ਦੇਖੋ ਕਾਨੂੰਨ ਆ ਤਾਂ ਨਹੀਂ ਬਾਈ ਕਹਿੰਦਾ ਇਹ ਉਸੇ ਰਾਤ ਚੱਲ ਰਹੇ ਨੇ ਮਤਲਬ ਕਿ ਜਿਹੜੀ ਸੈਂਟਰ ਦੀ ਸਰਕਾਰ ਉਸ ਰਾਤ ਤੇ ਨਹੀਂ ਬਾਈ ਹਕੇ ਰਾਤ ਤੇ ਕੌਣ ਕਹਿੰਦਾ ਉਹੀ ਐ ਤੁਹਾਡਾ ਪ੍ਰੇਖਾ ਹੋ ਸਕਦਾ ਉਹੀ ਐ ਉਹਨੇ ਤਾਂ ਉਹਨੇ ਰੋਡ ਨਾਲੇ ਨਹੀਂ ਬਣਾਏ ਇਹਨਾਂ ਨੇ ਰੋੜਨ ਵਾਲੇ ਬਣਾਏ ਨੇ ਦੇ ਆਹ ਬਣਾ ਕੇ ਲੈ ਇਹਨੇ ਅਸੀਂ ਗੱਡੀ ਮੈਂ ਦੇਖੀ ਆ ਪੰਜਾਬ ਦਾ ਪੁਲਿਸ ਦਾ ਅਧਿਕਾਰੀ ਬੈਠਿਆ ਦੇ ਇਹ ਧਿਆਨ ਦਿਓ ਇਹ ਗੱਡੀ ਕਰ ਗੱਡੀ ਦਾ ਹੱਥ ਹੁਣ ਚੱਲਦੇ ਵਿੱਚ ਜਾ ਜਾ ਕਹਾਂ ਨਹੀਂ